ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਦੋਸਤ Gurwinder kalsi ਫੇਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਇਸ ਤਰ੍ਹਾਂ ਕਣਕ ਦੀ ਵਢਾਈ ਤੋਂ ਬਾਅਦ ਝੋਨੇ ਦੀ ਬਿਜਾਈ ਦਾ ਸੀਜ਼ਨ ਚੱਲ ਪਿਆ ਹੈ। ਕਿਸਾਨਾਂ ਨੇ ਹੁਣ ਪੈਲੀ ਵਾਹੁਣੀ ਸ਼ੁਰੂ ਕਰਤੀ ਆ। ਕਈ ਕਿਸਾਨ ਮੰਡੀ ਦੇ ਵਿੱਚ ਟਰੈਕਟਰ ਵੇਚ ਕੇ, ਛੋਟੇ ਵੇਚ ਕੇ ਵੱਡੇ ਲੈ ਰਹੇ ਆ। ਉਸ ਤਰ੍ਹਾਂ ਆਪਾਂ ਇੱਕ ਨਵਾਂ ਟਰੈਕਟਰ ਲੈ ਕੇ ਹਾਜ਼ਰ ਹਾਂ, ਪਿੰਡ ਵੱਡੇ ਘਰ ਖੜ੍ਹੇ ਆ। 911 ਟਰੈਕਟਰ ਵਿਕਾਊ ਆ ਜੀ, ਬਿਲਕੁਲ ਸਾਫ਼ ਤੇ ਵਧੀਆ ਕੰਡੀਸ਼ਨ ਟਰੈਕਟਰ ਆ, ਵਾਜਬ ਰੇਟ 'ਤੇ ਟਰੈਕਟਰ ਆ। ਇਸ ਦੇ ਨਾਲ ਇੱਕ ਮਲਟੀ ਥਰੈਸ਼ਰ ਮਸ਼ੀਨ ਵਿਕਾਊ ਆ, ਜਿਹਦੇ ਵਿੱਚ ਮੂੰਗੀ ਅਤੇ ਸਰ੍ਹੋਂ ਕੱਢ ਸਕਦੇ ਹਾਂ ਅਤੇ ਕਣਕ ਅਤੇ ਝੋਨੇ ਦਾ ਛਾਣ ਕੱਢਦੇ ਹਾਂ। ਦੋਨੇ ਚੀਜ਼ਾਂ ਵਿਕਾਊ ਆ। ਜੇਕਰ ਕਿਸੇ ਵੀਰ ਨੇ ਇਕੱਲੀ ਇਕੱਲੀ ਚੀਜ਼ ਲੈਣੀ ਹੈ ਤਾਂ ਇਕੱਲੀ ਇਕੱਲੀ ਚੀਜ਼ ਮਿਲ ਜੂਗੀ, ਟਰੈਕਟਰ ਲੈਣਾ ਟਰੈਕਟਰ ਮਿਲ ਜੂਗਾ ਅਤੇ ਮਸ਼ੀਨ ਲੈਣੀ ਮਸ਼ੀਨ ਮਿਲ ਜੂਗੀ। ਆਪਾਂ ਹੁਣ ਬਾਈ ਜੀ ਤੋਂ ਜਾਣਕਾਰੀ ਟਰੈਕਟਰ ਬਾਰੇ ਲੈਂਦੇ ਹਾਂ ਕਿ ਕੀ ਮਾਡਲ ਆ ਅਤੇ ਕੀ ਡਿਮਾਂਡ ਆ ਇਹਨਾਂ ਦੀ, ਅਤੇ ਇੱਕ ਇਹਨਾਂ ਦਾ ਆਪਾਂ ਮੋਬਾਈਲ ਨੰਬਰ ਪੁੱਛਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ। ਠੀਕ ਠਾਕ, ਵਧੀਆ ਜੀ, ਤੁਸੀਂ ਸੁਣਾਓ?
ਸਭ ਤੋਂ ਪਹਿਲਾਂ ਬਾਈ ਜੀ ਤੁਸੀਂ ਸਾਨੂੰ ਇਹ ਦੱਸੋ ਕਿ ਟਰੈਕਟਰ ਦਾ ਕੀ ਮਾਡਲ ਆ ਅਤੇ ਕੀ ਡਿਮਾਂਡ ਹੈ ਜੀ?
ਇਹ ਬਾਈ ਜੀ 86 ਮਾਡਲ ਹੈ ਜੀ।
86 ਮਾਡਲ ਆ।
ਹਾਂਜੀ।
ਅਤੇ ਇੱਕ ਮੇਨ ਗੱਲ ਬਾਈ ਜੀ ਆਪਣਾ ਇਹੀ ਹੁੰਦਾ ਕਿ ਟਰੈਕਟਰ ਇੰਜਨ ਗੇਅਰ ਦਾ ਬਿਲਕੁਲ ਸਾਫ਼ ਹੋਵੇ ਅਤੇ ਓਕੇ ਹੋਵੇ।
ਇੰਜਣ ਗੇਅਰ ਦਾ ਓਕੇ ਹੈ ਜੀ, ਤਸੱਲੀ ਕਰਕੇ ਲਿਜਾ ਸਕਦਾ ਬੰਦਾ।
ਮਤਲਬ ਕਿਸੇ ਵੀਰ ਨੇ ਟਰੈਕਟਰ ਲੈਣਾ ਤਾਂ ਇਹਨੂੰ ਵਾਹ ਕੇ ਅਤੇ ਚਲਾ ਕੇ ਲਿਆ ਸਕਦਾ।
ਹਾਂਜੀ ਹਾਂ, ਲਿਜਾ ਸਕਦਾ, ਲਿਜਾ ਸਕਦਾ।
ਅਤੇ ਇੱਕ ਇਹਦੀ ਮਾਡਲ ਦੁਬਾਰਾ ਦੱਸ ਦਿਓ ਅਤੇ ਇੱਕ ਡਿਮਾਂਡ ਅਤੇ ਇੱਕ ਫੋਨ ਨੰਬਰ ਦੱਸ ਦਿਓ ਜੀ।
ਮਾਡਲ 86 ਮਾਡਲ ਹੈ ਜੀ।
ਹਾਂਜੀ,
ਡਿਮਾਂਡ ਇਹਦੀ 1.5 ਲੱਖ ਰੁਪਈਆ।
ਠੀਕ ਹੈ ਜੀ।
ਫੋਨ ਨੰਬਰ 62845 86832।
ਹਾਂਜੀ, ਠੀਕ ਹੈ ਜੀ। ਅਤੇ ਇੱਕ ਐਡਰੈਸ ਦੱਸ ਦਿਓ ਜੀ।
ਐਡਰੈਸ ਆਪਣਾ ਪਿੰਡ ਵੱਡਾ ਘਰ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ।
ਹਾਂਜੀ, ਠੀਕ ਹੈ ਜੀ। ਠੀਕ, ਬਾਘਾ ਪੁਰਾਣਾ। ਹਾਂ, ਬਾਈ ਉਹਨਾਂ ਨੇ ਆਪਾਂ ਨੂੰ ਟਰੈਕਟਰ ਬਾਰੇ ਜਾਣਕਾਰੀ ਦਿੱਤੀ ਅਤੇ ਜੋ ਡਿਮਾਂਡ ਸੀ ਆਪਾਂ ਨੂੰ ਬਾਈ ਉਹਨਾਂ ਦੱਸਤੀ ਹੈ, ਅਤੇ ਬਾਈ ਉਹਨਾਂ ਦਾ ਨੰਬਰ ਆਪਾਂ ਸਕਰੀਨ 'ਤੇ ਚਲਾਵਾਂਗੇ। ਆਉਣ ਤੋਂ ਪਹਿਲਾਂ ਫੋਨ ਕਰ ਲਿਓ, ਜਿਹੜੇ ਵੀਰ ਨੇ ਟਰੈਕਟਰ ਲੈਣਾ ਤਾਂ ਉਹੀ ਵੀਰ ਫੋਨ ਕਰ ਲਿਓ ਅਤੇ ਤਸੱਲੀ ਕਰਕੇ ਟਰੈਕਟਰ ਲਿਆ ਸਕਦੇ ਆ ਆਪਦਾ। ਸਾਫ਼ ਅਤੇ ਵਧੀਆ ਕੰਡੀਸ਼ਨ ਟਰੈਕਟਰ ਦੇ ਵਾਜਬ ਰੇਟ 'ਤੇ ਆ ਜੀ। ਉਸ ਤੋਂ ਬਾਅਦ ਆਪਾਂ ਇੱਕ ਮਲਟੀ ਥਰੈਸ਼ਰ ਦਾ ਉਹਦੀ ਵੀਡੀਓ ਅੱਗੇ ਸਾਂਝੀ ਕਰਦੇ ਹਾਂ ਜੀ। ਹੁਣ ਆਪਾਂ ਮਲਟੀ ਥਰੈਸ਼ਰ ਵਿਕਾਊ ਆ, ਜਿਸ ਦੇ ਵਿੱਚ ਮੱਕੀ ਅਤੇ ਸਰ੍ਹੋਂ ਆਪਾਂ ਸਰ੍ਹੋਂ ਅਤੇ ਮੂੰਗੀ ਕੱਢਦੇ ਹਾਂ ਅਤੇ ਕਣਕ ਅਤੇ ਝੋਨੇ ਦਾ ਛਾਣ ਨਿਕਲਦਾ। ਅਤੇ ਬਾਈ ਤੋਂ ਆਪਾਂ ਇਹਦੇ ਬਾਰੇ ਜਾਣਕਾਰੀ ਲਵਾਂਗੇ ਅਤੇ ਇਹਦਾ ਕੀ ਵਜਨ ਆ ਅਤੇ ਮਸ਼ੀਨ ਦਾ ਕੀ ਪ੍ਰੋਸੈਸ ਆ ਅਤੇ ਕੀ ਡਿਮਾਂਡ ਆ। ਬਾਈ ਜੀ ਸਾਨੂੰ ਮਸ਼ੀਨ ਬਾਰੇ ਦੱਸੋ ਜੀ।
ਹਾਂਜੀ, ਮਸ਼ੀਨ ਇਹ ਮੂੰਗੀ ਕੱਢਦੀ ਹੈ ਜੀ, ਸਰੋਂ ਕੱਢਦੀ ਹੈ ਤੇ ਕਣਕ ਝੋਨੇ ਦੇ ਛਾਣ ਤੇ ਲਾਈ ਵੀ ਹੈ, ਕੀਤੀ ਵੀ ਹੈ ਸਾਡੀ।
ਠੀਕ ਹੈ, ਠੀਕ ਹੈ ਜੀ। ਅਤੇ ਇਹਦੀ ਮਤਲਬ ਜਿਵੇਂ ਕਹਿ ਸਕਦੇ ਹਾਂ ਆਪਾਂ ਕੋਈ ਜ਼ਿਆਦਾ ਰਿਪੇਅਰ ਵਗੈਰਾ ਜਾਂ ਹੋਰ ਕੁਛ ਵਗੈਰਾ ਜੀ?
ਨਹੀਂ ਜੀ, ਕੋਈ ਰਿਪੇਅਰ ਨਹੀਂ, ਇਕੱਲੇ ਛਾਣ ਨਹੀਂ ਬਦਲਣੇ ਪੈਂਦੇ ਬਸ ਜੀ, ਇਕੱਲੇ ਛਾਣ ਨਹੀਂ, ਬਾਕੀ ਸਾਡੀ ਸਾਰੀ ਫੁੱਲ ਸਪੀਡ ਤੇ ਕੀਤੀ ਹੋਈ ਵੀ ਹੈ ਜੀ।
ਇਕੱਲੇ ਛਾਨੇ ਬਦਲਣੇ ਪੈ ਜਾਂਦੇ ਆ, ਕੀਤੀ ਹੋਈ ਆ।
ਹਾਂਜੀ।
ਅਤੇ ਇਹਦਾ ਕੀ ਵਜਨ ਹੋਊਗਾ ਜੀ ਅੰਦਾਜ਼ਾ?
ਵਜਨ ਇਹਦਾ 33-34 ਕੁਇੰਟਲ ਵਜਨ ਹੈ ਜੀ।
ਅਤੇ ਇਹਦਾ ਮਤਲਬ ਆਪਾਂ ਕੀ ਡਿਮਾਂਡ ਰੱਖੀ ਹੈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਹੈ ਜੀ 1,80,000 ਰੁਪਏ।
1,80,000 ਰੁਪਈਆ।
ਹਾਂਜੀ।
ਅਤੇ ਬਾਈ ਉਹਨਾਂ ਨੇ ਆਪਾਂ ਨੂੰ ਮਸ਼ੀਨ ਦੀ ਜਾਣਕਾਰੀ ਦਿੱਤੀ ਹੈ ਕਿ ਮਸ਼ੀਨ ਕਿਹੜੇ ਕਿਹੜੇ ਕੰਮ ਆਉਂਦੀ ਆ ਅਤੇ ਕੀ ਕੀ ਆਪਾਂ ਇਹ ਤੋਂ ਕੰਮ ਲੈ ਸਕਦੇ ਹਾਂ। ਜੇ ਕਿਸੇ ਵੀਰ ਨੇ ਟਰੈਕਟਰ 'ਤੇ ਮਸ਼ੀਨ ਲੈ ਕੇ ਆਪਦਾ ਕੋਈ ਰੁਜ਼ਗਾਰ ਚਲਾਉਣਾ, ਜਿਸ ਤਰ੍ਹਾਂ ਮੰਡੀਆਂ ਦੇ ਵਿੱਚ ਛਾਣ ਵਗੈਰਾ ਕੱਢਦੇ ਉਹ ਚਲਾਉਣਾ, ਉਹਦੇ ਲਈ ਸਭ ਤੋਂ ਵਧੀਆ ਸਾਧਨ ਆ ਇਹ। ਖਰਚਾ ਵੀ ਘੱਟ ਆ, ਟਰੈਕਟਰ ਦੀ ਹਾਲਤ ਵੀ ਬਹੁਤ ਸਾਫ਼ ਆ, ਮਸ਼ੀਨ ਵੀ ਬਹੁਤ ਸਾਫ਼ ਆ। ਰੇਟ ਬਾਈ ਉਹਨਾਂ ਦੱਸਤਾ, ਨੰਬਰ ਬਾਈ ਉਹਨਾਂ ਸਕਰੀਨ 'ਤੇ ਆ, ਸਾਰੀ ਜਾਣਕਾਰੀ ਬਾਈ ਉਹਨਾਂ ਤੋਂ ਲੈ ਸਕਦੇ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।